ਪਹਿਲਾਂ ਤਾਂ ਮੈਂ ਜਿਹੜੀ ਦੋਨੇ ਕਮੇਟੀਆਂ ਦਾ ਇੱਕ ਅਸੀਂ ਮਰਜ ਹੋਇਆ, ਆਪਣੀ ਸਾਡੀ ਸਹਿਮਤੀ ਨਾਲ ਹੋਇਆ ਔਰ ਸ਼ਹਿਰ ਵਾਸੀਆਂ ਦੇ ਡਿਮਾਂਡ ਵੀ ਸੀ, ਉਹ ਫੈਸਲਾ ਅਸੀਂ ਸਿਰੇ ਚੜ੍ਹਾਉਂਦੇ ਹੋਏ ਅੱਜ ਦੋਨੇ ਜਿਹੜੀ ਕਮੇਟੀਆਂ ਅਸੀਂ ਇੱਕ ਪਲੇਟਫਾਰਮ ਤੇ ਦੁਸਹਿਰਾ ਮਨਾਵਾਂਗੇ। ਉਸ ਤੋਂ ਇਲਾਵਾ ਜਿਹੜੀ ਸਾਡੀ ਸ਼੍ਰੀ ਰਾਮਚੰਦਰ ਦੁਸਹਿਰਾ ਕਮੇਟੀ ਔਰ ਸ਼੍ਰੀ ਵਿਜੇ ਲక్ష్ਮੀ ਕਮੇਟੀ ਹੈ, ਉਹਨਾਂ ਦੇ ਜਿਹੜੇ ਵੀ ਕੋਈ ਡਿਸੀਜਨ ਲੈਣੇ ਹੈ, ਉਹ ਚਾਰ ਬੰਦਿਆਂ ਦੀ ਇੱਕ ਕੋਰ ਕਮੇਟੀ ਬਣਾਈ ਗਈ ਹੈ। ਉਸ ਤੋਂ ਇਲਾਵਾ ਜਿਹੜੇ ਸਾਡੇ ਪ੍ਰੈਜ਼ੀਡੈਂਟ ਨੇ ਅਮਰੀਸ਼ ਕਾਲੀਆ ਔਰ ਆਪਣੇ ਵਿੱਕੀ ਸ਼ਰਮਾ ਜੀ, ਇੱਕ ਉਹਨਾਂ ਦਾ ਬਹੁਤ ਵਧੀਆ ਸੁਝਾਅ ਸੀ, ਡਿਸੀਜਨ ਸੀ, ਜਿਹੜਾ ਸਰਬਸੰਮਤੀ ਨਾਲ ਸਭ ਅਸੀਂ ਮੰਨਿਆ। ਉਹਦੇ ਤਹਿਤ ਅਸੀਂ ਜਿਹੜੇ ਸਕੂਲੀ ਜਿਹੜੇ ਹੈਗੇ ਫਾਈਨੈਂਸ਼ੀਅਲ ਕ੍ਰਾਈਸਿਸ ਕ੍ਰਚ ਨੇ, ਜਿਹੜੇ ਨੀਡੀ ਲੜਕੀਆਂ ਨੇ ਸਕੂਲ ਲਈ, ਅਸੀਂ ਉਹਨਾਂ ਨੂੰ ਸਾਈਕਲ ਦੇਣ ਜਾ ਰਹੇ ਹਾਂ ਔਰ ਇਸ ਤੋਂ ਇਲਾਵਾ ਜਿਹੜੇ ਵਿਡੋ ਨੇ, ਲੇਡੀਜ਼ ਨੇ, ਉਹਨਾਂ ਨੂੰ ਅਸੀਂ ਸਿਲਾਈ ਮਸ਼ੀਨਾਂ ਦੇਵਾਂਗੇ। ਸਾਡਾ ਜਿਹੜਾ ਦੁਸਹਿਰਾ ਮਨਾਉਣ ਦਾ ਮੇਨ ਆਬਜੈਕਟ ਹੈ, ਇਹੀ ਹੈ ਕਿ ਜਿਹੜੀ ਨਿਊ ਜਨਰੇਸ਼ਨ ਹੈ, ਉਹ ਅੱਜ ਕੱਲ੍ਹ ਸੋਸ਼ਲ ਮੀਡੀਆ ਔਰ ਮੋਬਾਈਲ ਤੱਕ ਹੀ ਸੀਮਤ ਹੋ ਕੇ ਰਹਿ ਗਈ ਹੈ। ਸਾਡਾ ਇਹ ਹੈ ਕਿ ਜੇ ਅਸੀਂ ਤਿਉਹਾਰ ਟਾਈਮ ਟੂ ਟਾਈਮ ਮਨਾਵਾਂਗੇ ਤਾਂ ਉਹਦੇ ਨਾਲ ਜਿਹੜੀ ਪੁਰਾਣੀ ਸੰਸਕ੍ਰਿਤੀ ਨਾਲ, ਧਰਮ ਦੀ ਸੰਸਕ੍ਰਿਤੀ ਦੇ ਨਾਲ ਉਹ ਜਾਣੂ ਹੋਣਗੇ, ਜਿਹਦਾ ਉਹਨਾਂ ਦਾ ਫਿਊਚਰ ਵੀ ਬ੍ਰਾਈਟ ਹੋਊਗਾ ਔਰ ਸਾਡੇ ਵਾਸਤੇ ਔਰ ਸਮਾਜ ਵਾਸਤੇ ਵੀ ਚੰਗਾ ਰਹੇਗਾ।
ਦੁਸਹਿਰਾ ਪਹਿਲਾਂ ਆਪਣੇ ਖੰਨੇ 'ਚ 2 ਦਾ 3 ਦਾ ਆਗਾਜ਼ ਹੋ ਗਿਆ ਸੀਗਾ। ਉਹ ਤੋਂ ਬਾਅਦ ਸਾਡੀ ਦੋ ਕਮੇਟੀਆਂ ਨੇ ਬੜੀ ਸੂਝ-ਬੂਝ ਨਾਲ, ਸ਼ਹਿਰ ਦੀ ਡਿਮਾਂਡ ਵੀ ਸੀਗੀ ਕਿ ਇੱਕ ਦੁਸਹਿਰਾ ਮਨਾਇਆ ਜਾਵੇ, ਲਾਈਨੋਂ ਪਰ ਲਲਹੇੜੀ ਰੋਡ ਤੇ ਇੱਕੋ ਦੁਸਹਿਰਾ ਮਨਾਇਆ ਜਾ ਰਿਹਾ, ਬੜੀ ਧੂਮਧਾਮ ਨਾਲ ਮਨਾਇਆ ਜਾਊਗਾ। ਸਭ ਦੀ ਸਹਿਮਤੀ ਨਾਲ ਇਹ ਨਿਰਣੈ ਲਿੱਤਾ ਗਿਆ ਹੈ ਤੇ ਸਾਰੇ ਆਪਣੇ ਦੋਨੋਂ ਪ੍ਰਧਾਨ ਖੜੇ ਨੇ, ਸਾਰੇ ਅਹੁਦੇਦਾਰ ਖੜੇ ਨੇ।
ਕੀ ਬੈਠਕ ਦੇ ਵਿੱਚ ਫੈਸਲਾ ਲਿੱਤਾ ਗਿਆ, ਕੀ ਮੈਸੇਜ ਤੁਸੀਂ ਸ਼ਹਿਰ ਨੂੰ ਦੇਣਾ ਚਾਹੁੰਦੇ ਹੋ?
ਦੇਖੋ, ਕਈ ਦਿਨ ਤੋਂ ਸ਼ਹਿਰ ਦੇ ਮੀਡੀਆ ਤੇ ਵੀ, ਫੇਸਬੁੱਕ ਤੇ ਵੀ ਮੈਸੇਜ ਚੱਲ ਰਹੇ ਸੀ, ਦੋ ਜਿਹੜੀਆਂ ਸੰਸਥਾਵਾਂ ਨੇ ਇੱਕੋ ਦੁਸਹਿਰਾ ਕਰਨ ਤਾਂ ਕਿ ਸ਼ਹਿਰ ਦੇ ਜਿਹੜੇ ਤਿਉਹਾਰ ਨੇ ਉਹ ਬੜੀ ਧੂਮਧਾਮ ਨਾਲ ਮਨਾਇਆ ਜਾ ਸਕੇ। ਤੇ ਹੁਣ ਸਾਡੇ ਸਾਰਿਆਂ ਨੇ, ਜਿਹੜੇ ਸਾਡੇ ਕਮੇਟੀ ਦੇ ਅਹੁਦੇਦਾਰ ਨੇ, ਪ੍ਰਧਾਨ ਜੀ ਖੜੇ ਨੇ ਰਿੱਕੀ ਸ਼ਰਮਾ ਜੀ, ਚੇਅਰਮੈਨ ਸੁਨੀਲ ਜੀ, ਅਮਿਤ ਤਿਵਾੜੀ ਜੀ, ਹਨੀ ਰੋਸ਼ਾ ਜੀ, ਸਾਰਿਆਂ ਨੇ, ਮੋਹਤਬਰ ਬੰਦਿਆਂ ਨੇ ਫੈਸਲਾ ਕੀਤਾ ਬੈਠ ਕੇ ਵੀ ਜਿਹੜਾ ਲਲਹੇੜੀ ਰੋਡ ਤੇ ਦੁਸਹਿਰਾ ਇੱਕ ਬੜੀ ਧੂਮਧਾਮ ਨਾਲ ਮਨਾਇਆ ਜਾਵੇ।
ਤਿਉਹਾਰ ਮਨਾਇਆ ਜਾਵੇ ਤੇ ਧਰਮ ਨੂੰ ਇੱਕ ਹੋ ਕੇ ਮਨਾਇਆ ਜਾਵੇ, ਹਿੰਦੂ ਸਿੱਖ ਭਾਈ ਏਕਤਾ ਚਾਰਾ ਬਣਿਆ ਰਹੇ। ਜੈ ਸ਼੍ਰੀ ਰਾਮ।
ਪਟੇਲ ਜੀ, ਕੀ ਫੈਸਲਾ ਲਿੱਤਾ ਗਿਆ?
ਜੈ ਸ਼੍ਰੀ ਰਾਮ ਜੀ। ਸਾਰੇ ਰਾਮ ਭਗਤਾਂ ਨੂੰ ਪਹਿਲਾਂ ਤਾਂ ਬੜੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਸ਼ਹਿਰ ਦੇ ਵਿੱਚ ਇੱਕ ਆਵਾਜ਼ ਸੀ ਵੀ ਜਦੋਂ ਦੋ ਦੁਸਹਿਰੇ ਮਨਾਏ ਜਾ ਰਹੇ ਸਨ, ਇੱਕ ਲਲਹੇੜੀ ਰੋਡ ਤੇ ਯਾਨੀ ਕਿ ਜਗ੍ਹਾ ਸੀ ਤੇ ਉੱਥੇ ਦੋ ਦੁਸਹਿਰੇ ਮਨਾਉਣ ਦੀ ਗੱਲ ਚੱਲ ਰਹੀ ਸੀ। ਪਰ ਅੱਜ ਸ਼ਹਿਰ ਦੇ ਪੰਥ ਫਤਿਹ ਸੱਜਣ ਜਿੰਨੀ ਸਾਰੀ ਕਮੇਟੀਆਂ, ਦੋਨੋਂ ਕਮੇਟੀਆਂ ਬੈਠੀਆਂ ਤੇ ਬੈਠ ਕੇ ਫੈਸਲਾ ਹੋਇਆ ਹੈ। ਧੰਨਵਾਦ ਕਰਦੇ ਹਾਂ ਸਮੁੱਚੀ ਦੋਨੋਂ ਕਮੇਟੀਆਂ ਦਾ, ਜਿਨ੍ਹਾਂ ਨੇ ਇੱਕ ਤਰ੍ਹਾਂ ਫੈਸਲਾ ਕਰਕੇ ਵੀ ਦੋਨੋਂ ਜਿਹੜੀਆਂ ਕਮੇਟੀਆਂ ਨੇ ਇੱਕ ਹੋਣਗੀਆਂ ਤੇ ਜਿਹੜਾ ਦੁਸਹਿਰਾ ਪਰਵ ਹੈ, ਜਿਹੜਾ ਵਿਜੇ ਦਸ਼ਮੀ ਦਾ ਪਰਵ ਹੈ, ਬੜੇ ਪ੍ਰੇਮ ਤੇ ਪਿਆਰ ਤੇ ਸਤਿਕਾਰ ਦੇ ਨਾਲ ਜੋ ਲਲਹੇੜੀ ਰੋਡ ਦੀ ਗਰਾਊਂਡ 'ਚ ਇੱਕੋ ਤਰੀਕੇ ਨਾਲ ਮਨਾਇਆ ਜਾਊਗਾ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਉੱਥੇ ਸੱਦਾ ਦਿੱਤਾ ਜਾਂਦਾ, ਖੁੱਲ੍ਹਾ ਸੱਦਾ ਹੈ ਤੇ ਉੱਥੇ ਵੀ ਪਹੁੰਚਣ ਤੇ ਦੁਸਹਿਰਾ ਮਨਾਉਣ। ਸੋ ਇਹ ਸਾਰੀ ਸਾਡੀ ਬੇਨਤੀ ਸੀ, ਸਾਰਿਆਂ ਨੇ ਪ੍ਰਵਾਨ ਕੀਤੀ ਹੈ ਤੇ ਅੱਜ ਇਸ ਗੱਲ ਦੀ ਖੁਸ਼ੀ ਵੀ ਹੋਈ ਹੈ ਵੀ ਸਾਰੀਆਂ ਸ਼ਹਿਰ ਦੀ ਪ੍ਰਬੰਧਕ ਕਮੇਟੀਆਂ ਇੱਕ ਹੋ ਗਈਆਂ।
ਅਸੀਂ ਇਹੀ ਸੀਗਾ, ਸ਼ਹਿਰ ਵਾਸੀਆਂ ਵੱਲੋਂ ਸਾਨੂੰ ਵੀ ਫੋਨ ਆਇਆ ਸੀ ਵੀ ਤੁਸੀਂ ਦੋ ਦੀ ਜਗ੍ਹਾ ਤਿੰਨ ਨਾ ਕਰੋ, ਤਾਂ ਅਸੀਂ ਉਹਦੇ ਬਾਰੇ ਸੋਚਿਆ ਤੇ ਸਾਰੇ ਇਕੱਠੇ ਹੋ ਕੇ ਮੀਟਿੰਗ ਕੀਤੀ ਇੱਕ, ਮੀਟਿੰਗ ਸਿਰੇ ਵੀ ਚੜ੍ਹੀ ਹੈ। ਤੁਸੀਂ ਦੇਖ ਰਹੇ ਹੋ ਸਾਰੇ ਇਕੱਠੇ ਆ। ਹੁਣ ਅਸੀਂ ਰਲ ਕੇ ਤੇ ਸ਼ਹਿਰ ਵਾਸੀਆਂ ਨੂੰ ਇਕੱਠੇ ਕਰਾਂਗੇ।
ਤੇ ਜਿਹੜੇ ਆ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੁਸਹਿਰਾ ਕਮੇਟੀ ਦਾ ਗਠਨ ਹੋਇਆ ਸੀ, ਤਾਂ ਉਸ ਤੋਂ ਬਾਅਦ ਜਿਹੜੇ ਆ ਸ਼ਹਿਰ ਦੀਆਂ ਪ੍ਰਮੁੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਦੀ ਤੇ ਸ਼ਹਿਰ ਵਾਸੀਆਂ ਦੀ ਲਗਾਤਾਰ ਸਾਡੀ ਸਾਰੀ ਹੀ ਆਫਿਸ ਨੇ, ਜਿਹੜੇ ਮੈਂਬਰ ਨੇ, ਉਹਨਾਂ ਨੂੰ ਇਹੀ ਡਿਮਾਂਡ ਆ ਰਹੀ ਸੀ ਕਿ ਵੀ ਜਿਹੜੇ ਆ ਇੱਕ ਹੋ ਕੇ ਜਿਹੜਾ ਦੁਸਹਿਰਾ ਵਾ ਇੱਕ ਮਨਾਇਆ ਜਾਵੇ, ਵੀ ਜਿਹੜਾ ਸਿਆਸਤ ਤੋਂ ਪ੍ਰੇਰਿਤ ਨਾ ਹੋਵੇ। ਤਾਂ ਸਾਰੇ ਸ਼ਹਿਰ ਵਾਸੀਆਂ ਦੀ ਮੰਗ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੀ ਟੀਮ ਨੇ, ਜਿਨ੍ਹਾਂ 'ਚ ਚੇਅਰਮੈਨ ਸੁਨੀਲ ਸ਼ਰਮਾ ਨੇ ਤੇ ਸਾਡੇ ਜਨਰਲ ਸੈਕਟਰੀ ਕੇਵਲ ਕ੍ਰਿਸ਼ਨ ਨੇ, ਕੈਸ਼ੀਅਰ ਕੁਲਵਿੰਦਰ ਰਾਏ ਨੇ, ਪ੍ਰਬੰਧਕੀ ਸਕੱਤਰ ਜਤਨ ਵਿਜਨ ਨੇ, ਪ੍ਰੈਸ ਸਕੱਤਰ ਤੇਜਿੰਦਰ ਜੀ, ਓਂਕਾਰ ਸੱਤੂ ਜੀ, ਆਪਣੇ ਵਿਪਨ ਜੀ, ਤੁਸੀਂ ਵੀ ਮੀਟਿੰਗ ਦੇ ਵਿੱਚ ਬੈਠੇ ਸੀ, ਕੁਲਵਿੰਦਰ ਬੇਦੀ ਤੇ ਹੋਰ ਸਾਡੀ ਜਿਹੜੀ ਟੀਮ ਦੇ ਸਾਰੇ ਜਿਹੜੇ ਆਫਿਸ ਬੀਅਰਰ ਸੀ, ਉਹਨਾਂ ਨੇ ਫਿਰ ਫੈਸਲਾ ਲਿਆ ਕਿ ਆਪਾਂ ਸ਼ਹਿਰ ਵਾਸੀਆਂ ਦੀ ਜਿਹੜੀ ਮੰਗ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਮੀਟਿੰਗ ਹੋਈ ਆ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੁਸਹਿਰਾ ਕਮੇਟੀ ਤੇ ਵਿਜੇਦਸ਼ਮੀ ਦੁਸਹਿਰਾ ਕਮੇਟੀ ਦੀ, ਉਹਦੇ ਵਿੱਚ ਇਹ ਸਰਬਸੰਮਤੀ ਨਾਲ ਫੈਸਲਾ ਲਿਆ ਗਿਆ ਕਿ ਲਲਹੇੜੀ ਰੋਡ ਤੇ ਦੋਵੇਂ ਕਮੇਟੀਆਂ ਮਿਲ ਕੇ ਇੱਕ ਥਾਂ ਤੇ ਜਿਹੜਾ ਸਿਆਸਤ ਤੋਂ ਪਰੇ ਹਟ ਕੇ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਿਆਸਤ ਨਹੀਂ ਹੋਊਗੀ, ਧਾਰਮਿਕ ਰੀਤੀ ਰਿਵਾਜਾਂ ਦੇ ਨਾਲ ਜਿਵੇਂ ਜਿਹੜੇ ਦੁਸਹਿਰਾ ਮਨਾਇਆ ਜਾਊਗਾ ਤੇ ਵੱਖਰੀ ਤਰ੍ਹਾਂ ਦਾ ਦੁਸਹਿਰਾ ਇਸ ਵਾਰ ਸ਼ਹਿਰ ਵਾਸੀਆਂ ਨੂੰ ਦੇਖਣ ਨੂੰ ਮਿਲੇਗਾ ਤੇ ਬੜੇ ਵਧੀਆ ਪ੍ਰਬੰਧਾਂ ਦੇ ਹੇਠ ਸ਼ਹਿਰ ਵਾਸੀਆਂ ਨੂੰ ਜਿਹੜਾ ਇਹ ਦੁਸਹਿਰਾ ਦੇਖਣ ਨੂੰ ਮਿਲੇਗਾ। ਚੰਗੇ ਪ੍ਰਬੰਧ ਹੋਣਗੇ। ਇਹ ਨਹੀਂ ਹੋਊਗਾ ਕਿ ਜਿਹੜੇ ਦੁਸਹਿਰਾ ਦੇਖਣ ਆਉਣਗੇ ਉਹਨਾਂ ਨੂੰ ਕੋਈ ਸਮੱਸਿਆ ਆਊਗੀ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਕਾਫੀ ਲੋਕ ਘਰੋਂ ਇਸ ਗੱਲ ਨੂੰ ਨਹੀਂ ਨਿਕਲਦੇ ਕਿ ਦੁਸਹਿਰੇ ਦੇ ਵਿੱਚ ਦਿੱਕਤ ਆਊਗੀ ਜਾਂ ਕੋਈ ਟ੍ਰੈਫਿਕ ਦੀ ਜਾਂ ਫਿਰ ਉੱਥੇ ਕੋਈ ਪ੍ਰਬੰਧ ਨਹੀਂ ਹੋਣੇ। ਉਸ ਤਰ੍ਹਾਂ ਦਾ ਕੁਝ ਨਹੀਂ ਹੋਊਗਾ। ਲੋਕਾਂ ਨੂੰ ਜਿਹੜਾ ਮੱਦੇਨਜ਼ਰ ਰੱਖਦੇ ਹੋਏ ਪਹਿਲ ਦੇ ਆਧਾਰ ਤੇ ਲੋਕਾਂ ਲਈ ਪ੍ਰਬੰਧ ਕੀਤੇ ਜਾਣਗੇ, ਤਾਂ ਜੋ ਉੱਥੇ ਸਾਰੇ ਹੀ ਦੁਸਹਿਰੇ ਨੂੰ ਆ ਕੇ ਧਾਰਮਿਕ ਰੀਤੀ ਰਿਵਾਜਾਂ ਦੇ ਨਾਲ ਮਨਾਉਣ ਤੇ ਇਸ ਤਿਉਹਾਰ ਤੋਂ ਜਿਹੜਾ ਉਹ ਪ੍ਰੇਰਨਾ ਲੈ ਕੇ ਜਾਣ ਕਿ ਇਹ ਤਿਉਹਾਰ ਜਿਸ ਗੱਲ ਦਾ ਪ੍ਰਤੀਕ ਹੈ ਕਿ ਇਹ ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ ਹੋਈ ਸੀ, ਉਸ ਤੋਂ ਪ੍ਰੇਰਨਾ ਲੈ ਕੇ ਜਾਣ। ਸੋ ਸਾਡੀ ਸ਼ਹਿਰ ਵਾਸੀਆਂ ਨੂੰ ਇਹੀ ਹੱਥ ਜੋੜ ਕੇ ਅਪੀਲ ਹੈ ਕਿ ਵੱਧ ਤੋਂ ਵੱਧ ਜਿਹੜਾ ਇਹ ਦੋਵੇਂ ਕਮੇਟੀਆਂ ਦਾ ਯੋਗਦਾਨ ਦਿਓ ਤੇ ਇਸ ਤਿਉਹਾਰ ਨੂੰ ਆਪਾਂ ਜਿਹੜਾ ਸਿਆਸਤ ਤੋਂ ਪਰੇ ਹਟ ਕੇ ਆਪਸ ਦੇ ਵਿੱਚ ਇਕਜੁੱਟ ਹੋ ਕੇ ਮਨਾਈਏ। ਜੈ ਸ਼੍ਰੀ ਰਾਮ।